ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੈ ਕਿਸਾਨ ਵੀਰੋ, ਹੁਣ ਆਪਣੇ ਝੋਨੇ ਨੇ ਜਿਹੜੇ ਵਾਢੀਆਂ ਬਹੁਤ ਜ਼ੋਰਾਂ ਨਾਲ ਹੁਣ ਸ਼ੁਰੂ ਹੋ ਚੁੱਕੀਆਂ ਨੇਗੀਆਂ। ਬਹੁਤ ਕਿਸਾਨ ਵੀਰ ਜਿਹੜੇ ਆਲੂਆਂ ਵਗੈਰਾ ਦਾ ਕੰਮ ਕਰਦੇ ਨੇ, ਸਬਜ਼ੀ ਭਾਜੀ ਦਾ ਕੰਮ ਕਰਦੇ ਨੇ, ਵਾਢੀਆਂ ਉਹਨਾਂ ਨੇ ਸ਼ੁਰੂ ਕਰਤੀਆਂ ਝੋਨਿਆਂ ਦੀਆਂ। ਤੇ ਚਲੋ ਝਾੜ ਤਾਂ ਠੀਕ ਠਾਕ ਹੈ ਇਸ ਸਾਲ ਅਗੇਤੇ ਝੋਨਿਆਂ ਦਾ ਮੀਂਹ ਕਰਕੇ, ਤੇ ਜਿਹੜੇ ਪਛੇਤੇ ਨੇ ਦੇਖੋ ਇਹਨਾਂ ਦਾ ਕੀ ਬਣਦਾ। ਤੇ ਬਾਕੀ ਰੇਟ ਠੀਕ ਹੈ ਬਾਸਮਤੀ ਦਾ, ਰੇਟ ਵੀ ਜਿਵੇਂ ਆਪਾਂ ਕਹੀਏ ਬਾਹਲਾ ਜ਼ਿਆਦਾ ਨਹੀਂ, ਠੀਕ ਹੈ, ਚਲੋ ਜਿਵੇਂ ਪ੍ਰਮਾਤਮਾ ਨੂੰ ਮਨਜ਼ੂਰ ਹੈ। ਤੇ ਅੱਜ ਵੀਰੇ ਆਪਾਂ ਜਿਹੜੀ ਇੱਕ ਗੱਲ ਕਰਨੀ ਹੈ ਤੁਹਾਡੇ ਨਾਲ, ਉਹ ਆਪਾਂ ਤੇਲੇ ਦੇ ਸੰਬੰਧੀ ਕਰਨੀ ਹੈ ਵੀਰੇ, ਕਿਉਂਕਿ ਬਹੁਤ ਵੀਰ ਨੇ ਜਿਹੜੇ ਯਾਰ ਕਨਫਿਊਜ਼ਨ 'ਚ ਪਏ ਫਿਰਦੇ ਨੇ। ਕੋਈ ਕਹਿੰਦਾ ਮੈਂ ਕੋਈ ਸਾਲਟ ਕਰ ਦੇਣਾ, ਕੋਈ ਕਹਿੰਦਾ ਮੈਂ ਕੋਈ ਸਾਲਟ ਕਰ ਦੇਣਾ, ਕੋਈ ਕੋਈ ਦਵਾਈ ਪਿੱਛੇ ਫਿਰਦਾ, ਕੋਈ ਕਿਸੇ ਦਵਾਈ ਪਿੱਛੇ ਫਿਰਦਾ ਵੀਰੇ। ਤੇ ਦਵਾਈਆਂ ਦੀ ਗੱਲ ਜੁਦਾ ਰਹਿ ਗਈ। ਤੇ ਹੁਣ ਇੱਕ ਵਿੱਚ ਵੀਰ ਕੀ ਕਰਦੇ ਨੇਗੇ, ਜਿਨ੍ਹਾਂ ਨੇ ਸਪਰੇਹਾਂ ਕਰ ਵੀ ਦਿੱਤੀਆਂ, ਉਹ ਵੀ ਬਹੁਤ ਸਸੋ ਪੰਜ ਚ ਪਏ ਫਿਰਦੇ ਨੇ। ਸਸੋ ਪੰਜ ਚ ਕਿਹੜੀ ਚ ਪਏ ਹੋਏ ਨੇ? ਉਹ ਕਹਿੰਦੇ ਵੀ ਯਾਰ ਸਾਡੇ ਤੇਲਾ ਮਰੇ ਹੀ ਨਹੀਂ, ਵੀ ਅਸੀਂ ਚੈਸ ਕਰੀ ਤੀ, ਅਸੀਂ osheen ਕਰੀ ਤੀ, ਅਸੀਂ ਫਲਾਣੀ ਕਰੀ ਤੀ, ਤੇਲਾ ਮਰਿਆ ਨਹੀਂ। ਅੱਜ ਆਪਾਂ ਯਾਰ ਉਹਨਾਂ ਦਾ ਜਿਹੜਾ ਡਾਊਟ ਕਲੀਅਰ ਕਰਦੇ ਹਾਂ, ਜਿੰਨਾ ਕੁ ਆਪਾਂ ਨੂੰ ਪਤਾ ਗਾ। ਆਪਾਂ ਵੀ ਆਪਣੇ ਖੇਤ ਵਿੱਚ ਚੈਸ ਦਵਾਈ ਕਰਦੇ ਨੂੰ ਬਹੁਤ ਸਾਲ ਹੋ ਗਏ, ਤੇ osheen ਵੀ ਕਰਦੇ ਆਪਾਂ ਤੇ ਚੈਸ ਵੀ ਕਰਦੇ ਹਾਂ। ਕਾਫੀ ਸਮਾਂ ਹੋ ਗਿਆ ਆਪਾਂ ਨੂੰ ਕਰਦੇ ਨੂੰ, ਪਰ ਆਪਣੇ ਰਿਜ਼ਲਟ ਵਧੀਆ ਮਿਲ ਜਾਂਦਾ ਆਪਾਂ ਨੂੰ। ਉਹਦੀਆਂ ਯਾਰ ਜਿਹੜੀਆਂ ਸਾਵਧਾਨੀਆਂ ਨੇ ਨਾ, ਆਪਾਂ ਉਹ ਨਹੀਂ ਰੱਖਦੇ ਹੈਗੇ ਪਹਿਲੇ ਨੰਬਰ ਤੇ ਤਾਂ। ਦੂਜੇ ਨੰਬਰ ਤੇ ਵੀਰੇ ਆਪਾਂ ਤੋਂ ਦਵਾਈ ਦਾ ਤਰੀਕਾ ਸਮਝਣ 'ਚ ਦੇਰੀ ਹੋ ਜਾਂਦੀ ਆ, ਉਹ ਨਹੀਂ ਆਪਾਂ ਨੂੰ ਸਮਝ ਆਉਂਦਾ। ਅੱਜ ਵੀਰੇ ਆਪਾਂ ਗੱਲ ਦੋਏ ਢੰਗਾਂ ਦੀ ਕਰਨੀ ਹੈ ਤੁਹਾਡੇ ਨਾਲ, ਸਾਵਧਾਨੀਆਂ ਵੀ ਤੇ ਇੱਕ ਤਰੀਕਾ ਵੀ ਯਾਰ, ਵੀ ਆਪਾਂ ਜਿਹੜਾ ਦਵਾਈ ਦਾ ਕੰਮ ਕਰਨ ਦਾ ਤਰੀਕਾ ਹੁੰਦਾ ਨਾ, ਪਹਿਲਾਂ ਆਪਾਂ ਨੂੰ ਉਹਨੂੰ ਸਮਝਣਾ ਚਾਹੀਦਾ ਵੀ ਇਹ ਕਿਹੜੀ ਦਵਾਈ ਆ, ਕਿਹੜਾ ਸਾਲਟ ਇਹਦੇ 'ਚ ਕਿਵੇਂ ਕੰਮ ਕਰੂਗੀ। ਫੇਰ ਵੀਰੇ ਜਾ ਕੇ ਆਪਾਂ ਨੂੰ ਪਤਾ ਲੱਗੂਗਾ ਵੀ ਇਹ ਦਵਾਈ ਆਪਣੇ ਖੇਤ 'ਚ ਕੰਮ ਕਰ ਰਹੀ ਆ ਜਾਂ ਨਾ ਕਰ ਰਹੀ ਆ।
ਇਹ ਕਨਫਿਊਜ਼ਨ ਵੀਰੇ ਅੱਜ ਤੋਂ 2 ਸਾਲ ਪਹਿਲਾਂ ਮੈਨੂੰ ਵੀ ਹੋਈ ਸੀਗੀ, ਆਪਾਂ ਵੀ ਚੈਸ ਦਵਾਈ ਕਰੀ ਸੀ। ਜ਼ਿਆਦਾ ਦਵਾਈਆਂ ਵੀਰੇ ਦੋ ਤਿੰਨ ਹੀ ਚੱਲਦੀਆਂ ਨੇ ਮਾਰਕੀਟ 'ਚ, ਚੈਸ, osheen। ਹੁਣ ਇਹਨਾਂ ਦੇ ਸਾਲਟ ਨੇ ਜਿਹੜੇ ਬਹੁਤ ਸਸਤੇ ਰੇਟਾਂ ਦੇ ਵਿੱਚ ਮਿਲਦੇ ਨੇ ਤੇ ਕਿਸਾਨ ਵੀਰ ਕੀ ਕਰਦੇ ਨੇ, ਸਾਲਟ ਵੀ ਕਰਦੇ ਨੇ ਲਿਆ ਕੇ। ਪਹਿਲੀ ਗੱਲ ਤਾਂ ਵੀਰੇ ਕਿਸਾਨ ਵੀਰ ਕੀ ਕਰਦੇ ਨੇ ਨਾ ਆਪਣੇ, ਹੁਣ ਆਪਾਂ ਕੀ ਕਰਦੇ ਵੀਰੇ, ਪਾਣੀ ਇੱਕ ਤਾਂ ਘੱਟ ਲਾ ਲੈਂਦੇ ਆ। ਚਲੋ ਸਮਝਦਾਰ ਤਾਂ ਬਹੁਤ ਹੋ ਗਏ ਵੀਰ ਹੁਣ ਆਪਣੇ, ਪਾਣੀ ਵੀ ਪੂਰਾ ਲੱਗਣ ਲੱਗ ਗਿਆ। ਤੇ ਉਹ ਆਪਾਂ ਨੂੰ ਨਾ ਵੀਰੇ ਮੰਨ ਲਗੇ ਦਵਾਈ ਨੀਚੇ ਪਹੁੰਚਣ ਤੱਕ ਸਮਾਂ ਲੱਗਦਾ ਤੇ ਦਵਾਈ ਆਪਾਂ ਫੁਹਾਰਾ ਕਰਕੇ ਸਪਰੇਅ ਕਰਦੇ ਨਾ, ਜਿਹੜੀ ਦਵਾਈ ਉੜ ਵੀ ਜਾਂਦੀ ਆ ਤੇ ਉਹ ਥੱਲੇ ਨਹੀਂ ਪ੍ਰੋਪਰ ਜਾਂਦੀ। ਜਿਹੜੀ ਦਵਾਈ ਆ ਵੀਰੇ, ਚਾਹੇ ਤੁਸੀਂ ਕਿਸੇ ਵੀ ਪੰਪ ਨਾਲ ਸਪਰੇਅ ਕਰਦੇ ਹੋ, ਉਹਦਾ ਕਰਨ ਦਾ ਤਰੀਕਾ ਇਹ ਰੱਖੋ ਵੀ ਆਪਾਂ ਉਹਨੂੰ ਛਿੱਟਿਆਂ ਦੇ ਰੂਪ 'ਚ ਥੱਲੇ ਨੂੰ ਲਿਆਉਣਾ, ਛਿੱਟਿਆਂ 'ਚ ਸਪਰੇਅ ਕਰੋ। ਚਾਹੇ ਕੋਈ ਹੱਥਾਂ ਵਾਲੇ ਪੰਪ ਨਾਲ ਕਰਦਾ, ਇੰਜਨ ਵਾਲੇ ਨਾਲ ਕਰਦਾ, ਵੀ ਧੂੜਾ ਨਾ ਇੰਨਾ ਬਣਨ ਦੇਵੋ। ਇੱਕ ਵੀਰੇ ਮੇਰੇ ਹਿਸਾਬ ਨਾਲ ਯਾਰ ਜੇ ਇਹਦੀ ਸਪਰੇਅ ਆਪਾਂ ਨੂੰ ਨਾ ਵੀ ਦੁਪਹਿਰੇ ਤੋਂ ਬਾਅਦ ਦੇ ਵਿੱਚ ਸਪਰੇਅ ਠੀਕ ਰਹਿੰਦੀ ਆ ਕਰਨੀ, ਵੀ ਜ਼ਿਆਦਾ ਸਾਗੜ 'ਚ ਸਪਰੇਅ ਨਾ ਕਰੋ, ਉਹ ਵੀ ਘੱਟ ਕੰਮ ਕਰਦੀ ਆ। ਤੇ ਬਾਕੀ ਗੱਲ ਕਰਦੇ ਆ ਵੀਰੇ ਆਪਾਂ ਹੁਣ ਵੀ ਜਿਹੜੀ ਦਵਾਈ ਆਪਾਂ ਇਹ ਕਰ ਰਹੇ ਹਾਂਗੇ, ਇਹਦੇ ਕੰਮ ਕਰਨ ਦਾ ਤਰੀਕਾ ਕੀ ਆ। ਖਾਸ ਕਰ ਯਾਰ ਇੱਕ ਚੈਸ ਦਵਾਈ, ਇਹਦੇ ਪਿੱਛੇ ਬਹੁਤ ਲੋਕਾਂ ਦਾ ਰੌਲਾ ਇਹ ਪੈ ਰਿਹਾ ਵੀਰੇ ਵੀ ਇਹ ਤੇਲਾ ਆਏ ਤੋਂ ਬਾਅਦ ਕੰਮ ਨਹੀਂ ਕਰਦੀ ਜੀ, ਇਹਦੇ ਨਾਲ ਤੇਲਾ ਮਰਦਾ ਨਹੀਂ, ਉਦੋਂ ਪਹਿਲਾਂ ਪਹਿਲਾਂ ਕੰਮ ਕਰਦੀ। ਵੀਰੇ ਸਰਾਸਰ ਗਲਤ ਗੱਲ ਹੈ। ਮੇਰੇ ਕਹੇ ਮੁਤਾਬਕ ਤੁਸੀਂ ਨਾ 1 ਕਿੱਲੇ ਤੇ ਅਲੱਗਾ ਸਪਰੇਅ ਕਰਕੇ ਦੇਖੋ, ਚੈਸ ਦਵਾਈ ਦੀ ਸਹੀ ਡੋਜ਼ ਪਾ ਕੇ ਸਹੀ ਪਾਣੀ ਲਾ ਕੇ ਸਪਰੇਅ ਕਰੋ, ਉੱਥੇ ਵੀ ਤੁਹਾਡਾ ਤੇਲੇ ਨੇ ਨੁਕਸਾਨ ਨਹੀਂ ਕਰਨਾ। ਫੇਰ ਕੀ ਕਰਦੇ ਆਪਾਂ, ਇਹਦੇ ਨਾਲ ਥਾਇਆ ਪਾਉਣੇ ਆ ਤੇ ਵੀ ਉਹ ਤੁਰਤ ਮਾਰ ਦੂਗੀ ਜਾਂ ਉਹ ਕਰ ਦੂ। ਵੀਰੇ ਮੈਂ ਤੁਹਾਨੂੰ ਦੱਸ ਦਾਂਗਾ, ਜਿਹੜੀ ਥਾਇਆ osheen ਦਵਾਈ ਆ ਗਈ ਇੱਕ, ਡਾਈਨੋਟੀਫਰੋਨ ਸਾਲਟ ਆ ਜਿਹੜਾ ਵੀਰੇ, ਇਹ ਦਵਾਈਆਂ ਕੰਟੈਕਟ ਤੋਂ ਕੰਮ ਕਰਦੀਆਂ ਨੇਗੀਆਂ, ਨਾਲੇ ਸਿਸਟੈਮਿਕ ਕੰਮ ਕਰ ਜਾਂਦੀ ਆ ਜਿਹੜੀ osheen ਆ, ਨਾਲੇ ਉਹ ਤੇਲੇ ਨੂੰ ਤੁਰਤ ਪੈਰ ਤੇ ਮਾਰ ਦਿੰਦੀ ਆ ਜਿੱਥੇ ਪੈਂਦੀ ਆ। ਤੇ ਜਿਹੜੀ ਆ ਗਈ ਵੀਰੇ ਆਪਣੀ ਚੈਸ ਦਵਾਈ ਨਾ, ਇਹ ਦਵਾਈ ਇਹੋ ਜਿਹੀ ਆ, ਪਾਈਮੈਟਰੋਜਨ ਜਿਹੜਾ ਸਾਲਟ ਆ, ਇਹ ਨਾ ਸਮੇਂ ਦੇ ਨਾਲ ਕੰਮ ਕਰਦੀ ਆ। ਇਹ ਤੇਲਾ ਤੁਹਾਡਾ ਖੇਤ ਦੇ ਵਿੱਚ ਫਿਰੀ ਜਾਣਾ ਦਵਾਈ ਕਰਨ ਤੋਂ ਬਾਅਦ ਵੀ, ਪਰ ਉਹਨੇ ਵੀਰੇ ਨੁਕਸਾਨ ਕਰਨੋਂ ਹਟ ਜਾਣਾ। ਜਿਹੜੀ ਗੱਲ ਆ, ਉਹਨੇ ਝੋਨੇ ਨੂੰ ਖਾਣੋਂ ਹਟ ਜਾਣਾ, ਤੇਲਾ ਫਿਰੀ ਜਾਊਗਾ ਪਰ ਉਹਨੇ ਖਾਣੋਂ ਹਟ ਜਾਣਾ। ਇਹਦੇ ਨਾਲ ਨਾ ਵੀਰੇ ਕਦੇ ਉਹਨੂੰ ਪੈਰਾਲਾਈਸਿਸ ਹੋ ਜਾਂਦਾ ਤੇ ਉਹਦੇ ਪੇਟ ਖਰਾਬ ਹੋ ਜਾਂਦਾ ਤੇਲੇ ਦਾ, ਤੇ ਹੌਲੀ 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 ਮਰਦਾ ਉਹ, ਸਮਾਂ ਲੈਂਦਾ।
ਪਰ ਇਹ ਦੁਵਿਧਾ ਮਨ ਚੋਂ ਕੱਢ ਦੋ ਵੀ ਚੈਸ ਦਵਾਈ ਆ ਜਿਹੜੀ ਇਹ ਤੇਲਾ ਮਾਰਦੀ ਨਹੀਂ ਆਏ ਤੋਂ ਬਾਅਦ, ਪਹਿਲਾਂ ਕਰੇ ਤੋਂ ਬਾਅਦ ਨਹੀਂ ਆਉਣ ਦਿੰਦੀ ਕਹਿੰਦੇ। ਇਹ ਧਾਰਨਾ ਬਣੀ ਹੋਈ ਹੈ ਵੀਰੇ ਆਪਣੇ ਮਨ 'ਚ, ਪਰ ਚੈਸ ਦਵਾਈ ਕੰਮ ਕਰਦੀ ਆ। ਮੈਨੂੰ ਵੀ ਡਾਊਟ ਸੀ, ਪਰ ਮੈਂ ਡਾਊਟ ਇਹ ਕਲੀਅਰ ਕੀਤਾ ਤਾਂ ਮੈਨੂੰ ਠੀਕ ਲੱਗਿਆ, ਆਪਾਂ ਦਵਾਈ ਇਹੀ ਕਰਦੇ ਹਾਂ। ਹੁਣ ਆਪਣੀ ਆਹ ਪੂਸਾ ਜੀਰੀ ਖੜੀ ਆ ਵੀਰੇ, ਆਪਾਂ ਇਹਦੇ ਤੇ osheen ਕਰੀ ਸੀ ਪਹਿਲਾਂ। ਹੁਣ ਆਪਾਂ ਵੀਰੇ ਇਹਦੇ ਤੇ ਚੈਸ ਕਰਾਂਗੇ ਤਕਰੀਬਨ osheen ਤੋਂ 15 ਤੋਂ 17 ਦਿਨ ਬਾਅਦ। ਚੈਸ ਤੋਂ ਬਾਅਦ ਆਪਾਂ ਵੀਰੇ ਇਹਦੇ 'ਚ ਪ੍ਰਮਾਤਮਾ ਸੁੱਖ ਰੱਖੇ, ਕੋਈ ਮੌਸਮ ਦੀ ਊਣਤਾਈ ਨਾ ਹੋਵੇ, ਆਪਾਂ ਨੂੰ ਵੀਰੇ ਇੱਕ ਸਪਰੇਅ ਕਾਫੀ ਆ, ਫੁੱਲ ਰਿਜ਼ਲਟ ਦੇ ਜੂ ਇੱਕ ਸਪਰੇਅ ਆਪਾਂ ਨੂੰ। ਤੇ ਮੈਂ ਵੀਰੇ ਤੁਹਾਨੂੰ ਇਹ ਦੱਸਣਾ ਚਾਹਣਾ ਵੀ ਦਵਾਈਆਂ ਦੇ ਕੰਮ ਕਰਨ ਦੇ ਤਰੀਕੇ ਵੱਖੋ ਵੱਖਰੇ ਹੁੰਦੇ ਨੇ। ਇਹ ਨਾ ਧਾਰਨਾ ਬਣਾਇਆ ਕਰੋ ਵੀ ਇਹ ਦਵਾਈ ਨੇ ਤਾਂ ਜੀ ਹੁਣ ਕੰਮ ਹੀ ਨਹੀਂ ਕਰਨਾ, ਕੰਮ ਕਰੂਗੀ। ਥਾਇਆ ਪਾ ਸਕਦੇ ਹੋ ਤੁਸੀਂ ਨਾਲ, ਪਰ ਥਾਇਆ ਇਹ ਨਾ ਹੋਵੇ ਹੁਣ ਉਹਦੀ 40 45 ml dose ਆ ਯਾਰ, ਆਪਾਂ ਪਾਈ ਜਾਂਦੇ 150 150 ml ਉਹਨੂੰ ਕਿੱਲੇ ਦੀ, ਤਿੰਨ ਤਿੰਨ ਕਿੱਲਿਆਂ ਦੀ ਦਵਾਈ ਪਾ ਰਹੇ ਹਾਂ ਆਪਾਂ ਇੱਕ ਖੇਤੇ 'ਚ। ਤੇ ਜਿਹੜੇ ਇੱਕ ਵੀਰਾਂ ਦੇ ਮਨ 'ਚ ਹੋਰ ਡਾਊਟ ਆ, ਚੈਸ ਤੇ osheen ਦਾ ਸਾਲਟ ਮਿਕਸ ਆਉਂਦਾ, ਉਹ ਕਹਿੰਦੇ ਵੀ ਉਹ ਵੀ ਨਹੀਂ ਕੰਮ ਕਰਦਾ ਜੀ ਫਲਾਣਾ। ਵੀਰੇ ਫੁੱਲ ਕੰਮ ਕਰਦਾ ਉਹ, ਪੂਰਾ ਫੁੱਲ ਰਿਜ਼ਲਟ ਆ ਉਹਦਾ, ਤੇ ਉਹ ਵੀ ਵਧੀਆ ਹੈਗਾ ਵੀਰੇ। ਜੇ ਤੁਸੀਂ ਉਹ ਨਹੀਂ ਕਰਨਾ, ਤੁਸੀਂ 100 ਗ੍ਰਾਮ chess 100 ਗ੍ਰਾਮ osheen ਇਕੱਠੀ ਕਰਕੇ ਕਰ ਦਿਓ, ਉਹ ਵੀ ਵਧੀਆ ਕੰਮ ਕਰ ਜੂ। ਦੋਨਾਂ ਦਾ ਰਿਜ਼ਲਟ ਵਧੀਆ ਮਿਲੂਗਾ। ਪਰ ਆਹ ਧਾਰਨਾ ਕਰ ਦੋ ਵੀ ਮੇਰੇ ਤੇਲਾ ਮਰਨਾ ਨਹੀਂ, ਮਰ ਵੀ ਜਾਊ ਪਰ ਸਮਾਂ ਲੱਗੂਗਾ, ਕਿਉਂਕਿ ਅਟੈਕ ਦੇ ਹਿਸਾਬ ਨਾਲ ਹੁੰਦਾ ਵੀਰੇ। ਕਈ ਵਾਰ ਅਟੈਕ ਘੱਟ ਹੁੰਦਾ, ਤੁਰਤ ਪੈਰ ਵੀ ਮਰ ਜਾਂਦਾ, ਕਈ ਵਾਰ ਅਟੈਕ ਜ਼ਿਆਦਾ ਹੁੰਦਾ, ਹੌਲੀ ਹੌਲੀ ਮਰਦਾ। ਪਰ ਜਿੰਨਾ ਟਾਈਮ ਵੀਰੇ ਮੈਂ ਇੱਕ ਚੀਜ਼ ਦੇ ਆਊਟ ਕਰੀ ਆ ਕਿ ਦੇਖੋ ਆਪਾਂ ਕਹਿੰਦੇ ਨੇ ਪੱਛੋਂ ਦਾ ਰਿਜ਼ਲਟ ਵਧੀਆ ਹੈਗਾ ਆਪਣੇ, ਤਕਰੀਬਨ ਬਹੁਤ ਮੰਨ ਕੇ ਤੇਲਾ ਜਿੱਥੇ ਮਾੜਾ ਮੋਟਾ ਪਿਆ ਹੋਇਆ ਸੀਗਾ, ਨਾਲੇ ਡੋਡੀ ਬਹੁਤ ਕੰਟਰੋਲ ਕਰ ਲਿਆ ਵੀਰੇ ਪੱਛੋਂ ਨੇ ਉਹਨੂੰ, ਬਹੁਤ ਹੱਦ ਤੱਕ ਕੰਟਰੋਲ ਕਰ ਲਿਆ। ਉਮੀਦ ਆ ਵੀਰੇ ਜਿਹੜੀਆਂ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਣੀਆਂ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ ਤੇ ਇਸੇ ਤਰ੍ਹਾਂ ਆਪਣੇ ਚੈਨਲ ਦੀ ਸਪੋਰਟ ਕਰੋ। ਧੰਨਵਾਦ।